ਸਾਡੇ ਕੋਲ ਪਿਛਲੇ 8 ਕੁ ਸਾਲ ਤੋਂ ਹੈਗਾ। 4 ਕੁ ਸਾਲ ਇਹ ਪਹਿਲਾਂ ਫੈਕਟਰੀ ਸੀਗਾ ਤੇ ਫਿਰ 4 ਕੁ ਸਾਲ ਬਾਅਦ ਕੁਛ ਸਾਡੇ ਕੋਈ ਸਰਵੈਂਟ ਸੀ, ਉਹ ਬਿਮਾਰ ਸੀਗਾ, ਉਹਦੀ ਡੈਥ ਹੋ ਗਈ ਤੇ ਅਸੀਂ ਵੀ ਬਾਹਰ ਜਾਣਾ ਸੀ ਤੇ ਐਮਰਜੈਂਸੀ 'ਚ ਫਿਰ ਉਹ ਬੰਦਿਆਂ ਨੇ ਸਾਡੇ ਸੁਜੈਸਟ ਕੀਤਾ ਵੀ ਚਲੋ ਇਹ ਮੁੰਡਾ ਠੀਕ ਹੈਗਾ, ਫੈਮਿਲੀ ਵਾਲਾ ਹੈ, ਤੇ ਤੁਸੀਂ ਫੋਰ the time being ਇਹਨੂੰ ਘਰ ਰੱਖ ਲਓ। ਮੈਂ ਇਹਨੂੰ ਕਿਹਾ ਵੀ ਕਾਕਾ, ਮੈਂ ਸਵੇਰੇ ਜਾਣਾ ਤੇ ਤੂੰ ਪਿੱਛੋਂ ਰੂਮ ਬੰਦ ਕਰ ਲਈ। ਤੇ ਮੈਂ ਆਪਣੇ ਦੋ ਰੂਮ, ਜਿੰਨਾ 'ਚ ਮੈਂ ਮੇਰੇ ਬੈੱਡਰੂਮ ਵਿੱਚ ਪਲੱਸ ਹੋਰ ਕਮਰਾ ਸੀ, ਉਹ ਮੈਂ ਦੋ ਲੋਕ ਆਲਵੇਜ਼ ਲੋਕ ਕਰਦਾ, ਕਦੀ ਵੀ ਨਹੀਂ ਮੈਂ ਛੱਡਿਆ ਉਹਨਾਂ ਨੂੰ ਖਾਲੀ। ਤੇ ਸਮਹਾਉ ਚਲੋ ਜਿਹਦੀ ਨੀਤ ਮਾੜੀ ਹੋ ਗਈ, ਉਹਨੇ ਕੋਈ ਨਾ ਕੋਈ ਤਾਂ ਆਪਣਾ ਇੰਤਜ਼ਾਮ ਕੀਤਾ ਹੀ ਸੀਗਾ। ਲੋਕ ਨਹੀਂ ਉਹਦੇ ਕੋਲ ਖੁੱਲਿਆ, ਫਿਰ ਉਹਨੇ ਉਹਨੂੰ ਪੱਟ ਲਿਆ ਉਹਦੇ ਵਿੱਚੋਂ ਅੰਦਰੋਂ, ਕਿਉਂਕਿ ਅੰਦਰ ਫਿਕਸ ਸੀਗਾ ਉਹ।
ਦੀਵਾਰ ਦੇ ਵਿੱਚ।
ਦੀਵਾਰ 'ਚ ਫਿਕਸ ਸੀਗਾ। ਉਹਨੇ ਉਹਨੂੰ ਪੱਟ ਲਿਆ, ਬਾਹਰ ਲਿਆ ਕੇ ਫਿਰ ਉਹਨੇ ਉਹਨੂੰ ਤੋੜਿਆ। 6,000 ਦੇ ਕਰੀਬ ਡਾਲਰ ਸੀਗਾ ਜੀ ਤੇ ਇੰਡੀਅਨ ਕਰੰਸੀ ਸੀ ਅਰਾਊਂਡ 60-70 ਹਜ਼ਾਰ ਲੱਖ ਰੁਪਏ ਹੋਣੀ, ਕਿਉਂਕਿ ਮੈਂ ਸੈਲਰੀ ਵਾਸਤੇ ਸੀਗੇ, ਪੇਮੈਂਟ ਘਰ ਪਈ ਤੇ ਮੈਂ ਲੈ ਗਿਆ ਸੀਗਾ ਸਵੇਰੇ, ਨਾਲ ਲੈ ਗਿਆ ਸੀ। ਪਲੱਸ ਹੋਰ ਕੀਮਤੀ ਸਮਾਨ ਸੀ, ਥੋੜੀ ਬਹੁਤੀ ਜੁਐਲਰੀ ਹੋਣੀ, ਕਾਫੀ ਜੁਐਲਰੀ ਅਸੀਂ ਲੋਕਰ 'ਚ ਰੱਖਤੀ ਸੀ ਕਿਉਂਕਿ ਵਾਈਫ ਨੇ ਜਾਣਾ ਸੀਗਾ।
ਬਾਹਰ।
ਥੋੜੀ ਬਹੁਤੀ ਕਿਤੇ ਪਈ ਹੈ, ਉਹ ਹੁਣ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਕਿ ਉਹ ਤਾਂ ਵਾਈਫ ਨੂੰ ਪਤਾ ਕੀ ਕੀ ਉਹ 'ਚ ਗਿਆ।
ਸਵਾਗਤ ਹੈ ਤੁਹਾਡਾ ਸਾਰਿਆਂ ਦਾ PTC News ਤੇ। ਅੱਜ ਜੋ ਤੁਹਾਨੂੰ ਅਸੀਂ ਇੱਕ ਖਬਰ ਦਿਖਾਉਣ ਜਾ ਰਹੇ ਹਾਂ, ਖਬਰ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ, ਇਹ ਖਾਸ ਕਰ ਉਹਨਾਂ ਲਈ ਜ਼ਰੂਰੀ ਹੈ ਜੋ ਕਿ ਆਪਣੇ ਘਰ ਵਿੱਚ ਕੇਅਰ ਟੇਕਰ ਰੱਖਦੇ ਨੇ। ਆਪ ਵਿਦੇਸ਼ 'ਚ ਆਉਣ ਜਾਣ ਸਫ਼ਰ ਲੱਗਿਆ ਰਹਿੰਦਾ ਹੈ ਤੇ ਪਰ ਕੇਅਰ ਟੇਕਰਾਂ ਦੇ ਭਰੋਸੇ ਆਪਣਾ ਘਰ ਛੱਡ ਜਾਂਦੇ ਨੇ, ਤੇ ਚਾਹੇ ਸਾਲਾਂ ਦੇ ਕੇਅਰ ਟੇਕਰ ਹੋਣ, ਪਰ ਕਿਤੇ ਨਾ ਕਿਤੇ ਭਰੋਸਾ ਜਦੋਂ ਇਹ ਟੁੱਟਦਾ ਹੈ ਤੇ ਬੜਾ ਦੁੱਖ ਹੁੰਦਾ ਹੈ ਤੇ ਇੱਕ ਨੁਕਸਾਨ ਦਾ ਵੀ ਕਾਰਨ ਬਣ ਜਾਂਦਾ ਹੈ। ਜਲੰਧਰ ਦੇ ਨਿਊ ਜਵਾਹਰ ਨਗਰ ਦੀ ਇਹ ਖਬਰ ਹੈ, ਜਿੱਥੇ ਕਿ ਇੱਕ ਨੇਪਾਲੀ ਕੇਅਰ ਟੇਕਰ ਰੱਖਿਆ ਗਿਆ ਸੀ ਪਰਿਵਾਰ ਸਮੇਤ। ਉਹ ਘਰ ਦਾ ਜ਼ਰੂਰੀ ਸਮਾਨ ਅਤੇ ਲੱਖਾਂ ਦੀ ਚੋਰੀ ਕਰਕੇ ਫਰਾਰ ਹੋ ਜਿਹਨਾਂ ਦੀ cctv video ਸਾਹਮਣੇ ਆਉਂਦੀ ਹੈ। ਇਸ ਪਰਿਵਾਰ ਦੇ ਜਿਹੜੇ ਮੁਖੀ ਨੇ, ਉਹ ਸਾਡੇ ਨਾਲ ਨੇ, ਕਪਿਲ ਮਹਿਤਾ ਜੀ। ਸਰ, ਜਿਹੜਾ ਇਹ ਸਾਰਾ ਕੰਮ ਹੋਇਆ, ਦੱਸ ਦਿਓ ਕਿ ਲੜਕਾ ਜਿਹੜਾ ਕੌਣ ਹੈ, ਕਿੰਨੇ ਸਾਲ ਦਾ ਤੁਹਾਡੇ ਨਾਲ ਰਹਿ ਰਿਹਾ ਸੀਗਾ ਤੇ ਜਦੋਂ ਲੈ ਕੇ ਗਿਆ ਸਮਾਨ, ਕੀ ਕੀ ਲੈ ਕੇ ਗਿਆ?
ਇਹ ਲੜਕਾ ਸਾਡੇ ਕੋਲ ਪਿਛਲੇ 8 ਕੁ ਸਾਲ ਤੋਂ ਹੈਗਾ। 4 ਕੁ ਸਾਲ ਇਹ ਪਹਿਲਾਂ ਫੈਕਟਰੀ ਸੀਗਾ ਤੇ ਫਿਰ 4 ਕੁ ਸਾਲ ਬਾਅਦ ਕੁਛ ਸਾਡੇ ਕੋਈ ਸਰਵੈਂਟ ਸੀ, ਉਹ ਬਿਮਾਰ ਸੀਗਾ, ਉਹਦੀ ਡੈਥ ਹੋ ਗਈ ਤੇ ਅਸੀਂ ਵੀ ਬਾਹਰ ਜਾਣਾ ਸੀ ਤੇ ਐਮਰਜੈਂਸੀ 'ਚ ਫਿਰ ਉਹ ਬੰਦਿਆਂ ਨੇ ਸਾਡੇ ਸੁਜੈਸਟ ਕੀਤਾ ਵੀ ਚਲੋ ਇਹ ਮੁੰਡਾ ਠੀਕ ਹੈਗਾ, ਫੈਮਿਲੀ ਵਾਲਾ ਹੈ, ਤੇ ਤੁਸੀਂ ਫੋਰ the time being ਇਹਨੂੰ ਘਰ ਰੱਖ ਲਓ।
ਠੀਕ ਹੈ।
ਤੇ ਅਸੀਂ ਇਹਨੂੰ ਘਰ ਰੱਖ ਲਿਆ ਔਰ ਕੰਮ ਬੜਾ ਵਧੀਆ ਕਰਦਾ ਸੀ, ਕੋਈ ਕਿਸੇ ਤਰ੍ਹਾਂ ਦੀ ਸ਼ਿਕਾਇਤ ਨਹੀਂ, ਧਿਆਨ ਰੱਖਦਾ, ਕਿਸੇ ਨੂੰ ਮਤਲਬ ਲਾਗੇ ਨਹੀਂ ਆਉਣ ਦੇਣਾ, ਕਿਸੇ ਓਪਰੇ ਬੰਦੇ ਨਾਲ ਗੱਲਬਾਤ ਨਹੀਂ ਕਰਨੀ, ਆਪਣੇ ਫੈਮਿਲੀ 'ਚ ਮਸਤ ਸੀਗਾ। ਪਿਛਲੇ 4 ਸਾਲ ਤੋਂ ਇਹਦੇ ਦੋ ਇਸ਼ੂ ਵੀ ਹੋਏ ਆ ਸਾਡੇ ਇੱਥੇ ਘਰ 'ਚ ਹੀ, ਸਾਡੇ ਜਿਹੜਾ ਨੂੰ ਕਮਰਾ ਦਿੱਤਾ ਸੀ ਅਸੀਂ।
ਤੁਹਾਡੇ ਘਰ ਵਿੱਚ ਆਏ ਨੂੰ ਕਿੰਨਾ ਟਾਈਮ ਹੋ ਗਿਆ? ਉਦੋਂ ਵੀ ਆਪਣੇ ਫੈਮਿਲੀ ਸੀਗੀ ਉਦੋਂ?
4 ਸਾਲ। ਹਾਂ, ਫੈਮਿਲੀ ਤੋਂ ਬਿਨਾਂ ਤਾਂ ਮਤਲਬ ਨਹੀਂ ਸੀ ਨਾ ਕੋਈ ਇਕੱਲੇ ਨੂੰ ਨੇਪਾਲੀ ਨੂੰ ਰੱਖਣ ਦਾ। ਤੇ ਫੈਮਿਲੀ ਵਾਲਾ ਸੀ ਬੰਦਾ। ਇਹਦੇ ਰਿਲੇਟਿਵ ਸਾਡੇ ਕੋਲ ਹਾਲੇ ਵੀ ਕੰਮ ਕਰ ਰਹੇ ਨੇ। ਗੜਸ਼ੰਕਰ ਇਹਦਾ ਭਰਾ ਆ, ਇਹਦੀ ਜਿਹੜੀ ਵਾਈਫ ਹੈ ਉਹਦੀ ਸਿਸਟਰ ਵੀ ਉਹਦੇ ਨਾਲ ਮੈਰਿਡ ਹੈ। ਉਹ ਫੈਮਿਲੀ ਵੀ ਇੱਥੋਂ ਦੀ ਹੈ। ਮਤਲਬ ਜੇ ਪੁਲਿਸ ਪ੍ਰੋਪਰ ਕਾਰਵਾਈ ਕਰੇ ਤੇ ਪਤਾ ਲੱਗ ਸਕਦਾ, ਕੋਈ ਐਡੀ ਐਡੀ ਗੱਲ ਨਹੀਂ ਹੈਗੀ। ਬਟ ਇਹ ਵਾ ਵੀ ਹੁਣ ਮੈਂ ਪਿਛਲੇ ਮੰਥ ਮੇਰੇ ਵਾਈਫ ਔਰ ਮਦਰ ਵੀ, ਕਿਉਂਕਿ ਫੈਮਿਲੀ ਸਾਡੀ ਸਾਰੀ US ਹੈ, ਤੇ ਮਦਰ ਔਰ ਵਾਈਫ ਮੇਰੇ 26 ਜਨਵਰੀ ਨੂੰ ਗਏ, 26 ਫਰਵਰੀ ਨੂੰ ਗਏ ਆ। ਹੁਣ ਮਹੀਨਾ ਕੁ ਉਹਨਾਂ ਨੂੰ ਹੋ ਗਿਆ ਸੀ ਗਿਆ ਨੂੰ। ਤੇ ਮੈਂ ਆਪਣੇ ਕਿਸੇ ਕੰਮ ਨਾਲ ਜਾਣਾ ਸੀਗਾ ਜੰਮੂ ਕੋਰਟ।
ਕੱਲ ਕੱਲ?
ਕੱਲ ਦੀ ਗੱਲ ਹੈ ਜਿਹੜੀ। ਤੇ ਮੈਂ ਇਹਨੂੰ ਕਿਹਾ ਵੀ ਕਾਕਾ, ਮੈਂ ਸਵੇਰੇ ਜਾਣਾ ਤੇ ਤੂੰ ਪਿੱਛੋਂ ਰੂਮ ਬੰਦ ਕਰ ਲਈ। ਤੇ ਮੈਂ ਆਪਣੇ ਦੋ ਰੂਮ, ਜਿੰਨਾ 'ਚ ਮੈਂ ਮੇਰੇ ਬੈੱਡਰੂਮ ਤੇ ਪਲੱਸ ਹੋਰ ਕਮਰਾ ਸੀ, ਉਹ ਮੈਂ ਦੋ ਲੋਕ ਆਲਵੇਜ਼ ਲੋਕ ਕਰਦਾ, ਕਦੀ ਵੀ ਨਹੀਂ ਮੈਂ ਛੱਡਿਆ ਉਹਨਾਂ ਨੂੰ ਖਾਲੀ। ਤੇ ਸਮਹਾਉ ਹੁਣ ਚਲੋ ਜਿਹਦੀ ਨੀਤ ਮਾੜੀ ਹੋ ਗਈ, ਉਹਨੇ ਕੋਈ ਨਾ ਕੋਈ ਤਾਂ ਆਪਣਾ ਇੰਤਜ਼ਾਮ ਕੀਤਾ ਹੀ ਸੀਗਾ। ਤੇ ਮੈਂ 5 ਕੁ ਵਜੇ ਵਾਪਸ ਆ ਗਿਆ ਤੇ ਮੈਂ ਫੈਕਟਰੀ ਆ ਗਿਆ। ਮੈਂ ਕਿਹਾ ਚਲੋ ਘਰ ਤੇ ਕੋਈ ਹੈ ਨਹੀਂ, ਮੈਂ ਹੋਰ 2 ਘੰਟੇ ਤੱਕ ਜਾਂਦਾ। ਮੈਂ ਕੋਈ 7:30 7:45 ਵਜੇ ਘਰ ਆਇਆ ਤੇ ਘਰ ਬਾਹਰ ਤਾਲਾ ਲੱਗਾ ਸੀਗਾ। ਮੈਂ ਸਾਹਮਣੇ ਅੱਗੇ ਸ਼ਾਮ ਸਵੀਟਸ ਵਾਲੇ ਹੈਗੇ ਸਾਡੇ, ਉਹਨਾਂ ਦੇ ਸਰਵੈਂਟ ਨੂੰ ਪੁੱਛਿਆ, ਮੈਂ ਕਿਹਾ ਕਿੱਥੇ ਗਿਆ? ਤੇ ਬੱਤੀਆਂ ਬੁੱਤੀਆਂ ਬੰਦ ਸੀਗੀਆਂ ਸਾਰੀਆਂ। ਉਹ ਕਹਿੰਦਾ ਜੀ ਨਹੀਂ, ਮੈਨੂੰ ਤੇ ਨਹੀਂ ਕੋਈ ਨੌਲੇਜ ਹੈਗੀ ਕਿੱਥੇ ਗਿਆ। ਫਿਰ ਬਾਈ ਚਾਂਸ ਨਾ ਉੱਥੇ ਅਸੀਂ ਖੜੇ, ਮੈਂ ਇੱਧਰ ਉੱਧਰ ਪੁੱਛਦਾ ਰਿਹਾ ਉਹਨੂੰ, ਦੇਖਿਆ ਵੀ ਕਿਸੇ ਤਰ੍ਹਾਂ ਕੋਈ ਅੰਦਰੋਂ। ਫਿਰ ਮੈਂ ਉਹ ਲੜਕੇ ਨੂੰ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਤੂੰ ਦੇਖ ਤੇ ਸਹੀ, ਉੱਪਰੋਂ ਨਿਕਲ ਕੇ ਦੇਖ ਵੀ ਇਹਨੂੰ ਅੰਦਰੋਂ ਜਿਹੜਾ ਵੱਡਾ ਗੇਟ ਆ ਉਹਨੂੰ ਲੌਕ ਲੱਗਾ ਹੈ ਕਿ ਉਹ ਅੰਦਰੋਂ ਖੁੱਲ੍ਹਾ? ਉਹ ਕਹਿੰਦਾ ਜੀ ਅੰਦਰ ਤਾਲਾ ਨਹੀਂ ਲੱਗਾ। ਫਿਰ ਮੈਂ ਕਿਹਾ ਯਾਰ ਤੂੰ ਪੌੜੀ ਲਾ ਆ ਕੇ ਨਾ ਅੰਦਰੋਂ ਮੈਨੂੰ ਗੇਟ ਤੇ ਖੋਲ। ਮੈਂ ਗੇਟ ਖੋਲ ਕੇ ਆ ਕੇ ਅੰਦਰ ਦੇਖਿਆ ਤੇ ਅੰਦਰੋਂ ਮੈਨੂੰ ਇੱਦਾਂ ਬਾਹਰ ਸਫਾਈ ਸਫੂਈ ਸਾਰਾ ਕੁਝ ਸਿਸਟਮ ਠੀਕ ਲੱਗਾ, ਮੈਨੂੰ ਕੋਈ ਲੱਗਾ ਨਹੀਂ ਵੀ ਕਿ ਤੋੜ ਭੰਨ ਹੋਈ ਹੈ। ਇੱਕ ਮੇਰੇ ਮਾਈਂਡ 'ਚ ਆਇਆ ਵੀ ਸ਼ਾਇਦ ਕਿਤੇ ਗਿਆ ਥੋੜੀ ਦੇਰ ਲਈ, ਕਿਤੇ ਆ ਜਾਏਗਾ, ਵਾਈਫ ਨੂੰ ਕਿਤੇ ਘੁਮਾਉਣ ਗਿਆ ਹੋਣਾ ਬੱਚਿਆਂ ਨੂੰ, ਜਾਂਦਾ ਨਹੀਂ ਅਕਸਰ ਕਿਤੇ। ਮੈਂ ਕਿਹਾ ਸ਼ਾਇਦ ਕਿਤੇ ਹੋ ਸਕਦਾ ਇਹਨੂੰ ਪਤਾ ਹੋਵੇ ਵੀ ਬਾਊ ਨੇ ਲੇਟ ਆਣਾ, ਮੈਂ ਜਾਵਾਂ। ਤੇ ਦੁਬਾਰਾ ਮੈਂ ਬਾਹਰ ਗਿਆ ਤੇ ਇਹਨਾਂ ਦਾ ਬੇਟਾ ਆਇਆ, ਕਹਿੰਦਾ ਅੰਕਲ ਕੀ ਕੀ ਗੱਲ ਹੋ ਗਈ? ਮੈਂ ਕਿਹਾ ਇੱਦਾਂ ਦਾ ਯਾਰ। ਕਹਿੰਦਾ ਅੰਕਲ ਉਹਨੂੰ ਤਾਂ ਮੈਂ ਦੇਖਿਆ ਸੀਗਾ, ਉਹਦੇ ਕੋਲ ਦੋ ਵੱਡੇ ਵੱਡੇ ਬੈਗ ਸੀਗਾ, ਇੱਕ ਪਿੱਠੂ ਬੈਗ ਸੀ ਤੇ ਦੋ ਬੱਚੇ, ਤੇ ਉਹ ਤੇ ਇੱਧਰ ਜਾ ਰਹੇ ਸੀਗੇ ਬੱਸ ਸਟੈਂਡ ਵੱਲ।
ਵਾਈਫ ਦੇ ਨਾਲ।
ਵਾਈਫ ਦੇ ਨਾਲ ਹੀ। ਫਿਰ ਮੈਂ ਕਿਹਾ ਇਹ ਤੇ ਕੰਮ ਖਰਾਬ ਹੈ। ਫਿਰ ਮੈਂ, ਕਿਉਂਕਿ ਘਰ ਸਾਰਾ ਅੰਦਰੋਂ ਲੌਕ ਸੀਗਾ, ਅੰਦਰ ਐਂਟਰ ਹੋਣ ਦਾ ਵੀ ਕੋਈ ਤਰੀਕਾ ਨਹੀਂ ਸੀ। ਮੈਂ ਫਿਰ ਫੈਕਟਰੀਓਂ ਲੜਕੇ ਬੁਲਾਏ, ਉਹਨਾਂ ਨੇ ਇੱਕ ਪਿਛਲਾ ਡੋਰ ਉਹਨੂੰ ਤੋੜਿਆ ਤੋੜਿਆ, ਅੰਦਰ ਅਸੀਂ ਆਏ, ਪਿੱਛੋਂ ਦੀ ਆਏ, ਖੋਲਿਆ, ਦੇਖਿਆ ਸਾਰਾ।
ਮਤਲਬ ਜਾਣ ਲੱਗੇ ਲੋਕ ਸਾਰਾ ਘਰ ਕਰ ਗਿਆ ਕਿ?
ਕਰ ਗਿਆ, ਸਾਰਾ ਲੌਕ ਸੀਗਾ ਘਰ।
ਨਹੀਂ, ਚਾਬੀ ਉਹਦੇ ਕੋਲ ਹੁੰਦੀਆਂ ਸੀ ਕਿ ਚਾਬੀਆਂ ਜਿੱਦਾਂ?
ਚਾਬੀਆਂ ਤੇ ਸੀਗੀਆਂ ਹੀ ਨਾ ਜੀ, ਹੁਣ ਅੰਦਰੋਂ ਲੌਕ ਕਰਕੇ ਉਧਰੋਂ ਨਿਕਲ ਗਿਆ।
ਬਾਹਰ ਵੀ ਅੰਦਰ ਕਮਰਿਆਂ ਦੀ ਵੀ ਸੀਗੀ ਉਹਦੇ ਕੋਲ?
ਨਹੀਂ, ਕਮਰੇ ਦੀ ਉਹਦੇ ਕੋਲ ਚਾਬੀ ਨਹੀਂ ਹੁੰਦੀ ਸੀ। ਪਰ ਮੈਂ ਜਿੱਦਾਂ ਅੰਦਰ ਆਇਆ, ਮੈਂ ਦੇਖਿਆ, ਮੈਂ ਕਿਹਾ ਯਾਰ ਕਮਰਾ ਮੈਂ ਦੇਖਿਆ ਮੇਰਾ ਲੌਕ ਲੱਗਦਾ, ਮੈਂ ਕਿਹਾ ਵੀ ਤੇ ਬਚਾ ਹੀ ਹੈ ਵੀ ਕੋਈ ਨਹੀਂ। ਮੈਂ ਅੰਦਰ ਜਦੋਂ ਖੋਲਿਆ, ਅੰਦਰ ਜਦੋਂ ਅਲਮੀਰਾ ਖੋਲੀ ਹੈ, ਅਲਮੀਰਾ 'ਚ ਲੋਕ ਉਹ 'ਚ ਆਲਰੇਡੀ ਇੱਕ ਚਾਬੀ ਲੱਗੀ ਹੋਈ ਸੀ ਪਹਿਲਾਂ ਹੀ। ਪਰ ਇੱਥੋਂ ਤੋਂ ਸਾਬਤ ਹੁੰਦਾ ਉਹਦੇ ਕੋਲ ਬਾਹਰਲੇ ਦੀ ਵੀ ਚਾਬੀ ਸੀਗੀ, ਅੰਦਰਲੀ ਵੀ ਚਾਬੀ ਸੀ, ਕਿਉਂਕਿ ਮੈਂ ਲੋਕ ਖੋਲ ਰਿਹਾ।
ਤੁਸੀਂ ਚਾਬੀ ਦਿੱਤੀ ਉਹਨੇ, ਮੈਂ ਜਾਂ ਚੋਰੀ ਪਹਿਲੇ ਹੀ ਪਲਾਨ ਕਰਕੇ ਬਣਾਈ ਸੀ ਚਾਬੀ?
ਉਹਦੀ ਚਾਬੀ ਡੁਪਲੀਕੇਟ ਚਾਬੀ ਹੁਣ ਬਣੀ ਹੋਈ ਸੀਗੀ। ਉਹਦੇ ਵਿੱਚ ਲੱਗੀ ਹੋਈ ਸੀ। ਜਦੋਂ ਮੈਂ ਉਹਨੂੰ ਖੋਲ ਕੇ ਦੇਖਿਆ ਤੇ ਅੰਦਰ ਜਿਹੜਾ ਨੰਬਰ ਲੋਕ ਸੀਗਾ, ਉਹ ਲੋਕਰ ਹੈ ਨਹੀਂਗਾ, ਸੇਫ ਹੈ ਨਹੀਂਗਾ ਵਿੱਚ ਉਹਦੇ।
ਮੈਂ ਦੇਖਿਆ ਤੇ ਮੈਂ ਕਿਹਾ ਇਹ ਤੇ ਹੋ ਗਿਆ ਕੰਮ। ਤੇ ਮੈਂ ਦੇਖਾਂ ਵੀ ਫਿਰ ਮੈਂ ਇੱਧਰ ਉੱਧਰ ਨਜ਼ਰ ਮਾਰੀ ਤੇ ਉਹ ਟੁੱਟਾ ਹੋਇਆ ਲੋਕਰ ਬਾਹਰ ਡਰੈਸਿੰਗ ਦੇ ਸਾਹਮਣੇ ਪਿਆ ਸੀਗਾ। ਉਹਦੇ 'ਚ ਉਹਨੇ ਸਾਰਾ ਸਮਾਨ ਸਮੂਨ ਰੱਖਿਆ ਸੀਗਾ। ਮੇਰੇ ਕੋਲ ਕਾਫੀ ਕਾਗਜ਼ਾਤ ਵੀ ਸੀਗੇ ਵਿੱਚ ਜ਼ਰੂਰੀ, ਬਾਹਰ ਦੇ ਵੀ ਸੀ, ਗ੍ਰੀਨ ਕਾਰਡ ਸੀ, ਹੋਰ ਸਮਾਨ ਸੀਗਾ। ਤੇ ਮੈਂ ਉਹ ਚੈੱਕ ਕੀਤਾ, ਉਹ ਉੱਥੇ ਹੀ ਸੀਗਾ, ਉਹਦੇ 'ਚ ਕੁਛ ਨਹੀਂ ਸੀਗਾ। ਲਾਇਸੈਂਸ ਵਗੈਰਾ ਸੀ ਮੇਰਾ ਯੂਐਸ ਦਾ, ਹੋਰ ਚੀਜ਼ਾਂ ਸੀਗੀਆਂ। ਤੇ ਡਾਲਰ ਸੀਗੇ ਵਿੱਚ ਪਏ, ਡਾਲਰ ਗਾਇਬ ਹੋ ਗਏ।
ਨਹੀਂ, ਉਹ ਲੋਕਰ ਖੋਲ ਕੇ ਲੈ ਕੇ ਗਿਆ ਜਾਂ ਕਿਵੇਂ ਲੈ ਕੇ ਗਿਆ, ਉਹ ਚੀਜ਼ ਦੱਸ ਦਿਓ।
ਲੋਕਰ ਉਹਨੇ ਤੋੜਿਆ ਇੱਥੇ, ਖੋਲਿਆ, ਕਿਉਂਕਿ ਨੰਬਰ ਲੋਕ ਸੀਗਾ, ਚਾਬੀ ਤੇ ਉਹਨੂੰ ਲੱਗਣੀ ਸੀ, ਉਹ ਟਰਾਈ ਕੀਤੀ, ਉਹ ਚਾਬੀ ਇੱਥੇ ਟੇਢੀ ਟੁੱਡੀ ਹੋਈ ਪਈ ਹੈ।
ਅੱਛਾ ਅੱਛਾ, ਪੂਰੀ ਕੋਸ਼ਿਸ਼ ਕੀਤੀ।
ਉਹਨੇ ਪੂਰੀ ਕੋਸ਼ਿਸ਼ ਕੀਤੀ ਆਪਣੀ, ਸਾਰਾ ਅਗਲਾ ਪੈਨਲ ਪੁਨਲ ਉਹਨੇ ਤੋੜ ਦਿੱਤਾ, ਲੋਕ ਨਹੀਂ ਉਹਦੇ ਕੋਲ ਖੁੱਲਿਆ। ਫਿਰ ਉਹਨੇ ਉਹਨੂੰ ਪੱਟ ਲਿਆ ਉਹਦੇ ਵਿੱਚੋਂ ਅੰਦਰੋਂ, ਕਿਉਂਕਿ ਅੰਦਰ ਫਿਕਸ ਸੀਗਾ ਉਹ, ਦੀਵਾਰ 'ਚ ਫਿਕਸ ਸੀਗਾ।
ਦੀਵਾਰ ਦੇ ਵਿੱਚ।
ਉਹਨੇ ਉਹਨੂੰ ਪੱਟ ਲਿਆ, ਬਾਹਰ ਲਿਆ ਕੇ ਫਿਰ ਉਹਨੇ ਉਹਨੂੰ ਤੋੜਿਆ। ਜੋ ਸਮਝ 'ਚ ਆਉਂਦਾ, ਸਾਡੀ ਸਮਝ 'ਚ ਆਉਂਦਾ, ਕਿਉਂਕਿ ਉਹ ਬਾਹਰ ਹੀ ਲੋਕਰ ਪਿਆ ਸੀਗਾ।
ਲੋਕਰ ਬਾਹਰ ਪਿਆ।
ਤੇ ਉਹ ਜਿਹੜੇ ਨੰਬਰ ਵਾਲਾ ਸਾਰਾ ਉਹ ਪਲਾਸਟਿਕ ਦਾ ਜਿਹੜਾ ਅੱਗੇ ਸਮਾਨ ਹੁੰਦਾ, ਉਹ ਤੋੜਿਆ ਪਿਆ ਸੀਗਾ। ਤੇ ਉਹਦੇ ਵਿੱਚ ਉਹਨੇ ਸਾਰਾ ਸਮਾਨ ਜਿਹੜਾ ਲੋਕਰ ਵਾਲਾ ਸੀ ਨਾ, ਉਹ 'ਚ ਉੱਦਾਂ ਉਲਟਾ ਕਰਕੇ ਤੇ ਉਹਦੇ ਵਿੱਚ ਪਾਇਆ ਸੀਗਾ। ਤੇ ਫਿਰ ਮੈਂ ਸਾਰਾ ਇੱਧਰ ਉੱਧਰ ਕਹਿਣਾ ਸ਼ੁਰੂ ਕੀਤਾ ਸਾਰਿਆਂ ਨੂੰ, ਥਾਣੇ ਵੀ ਕਿਹਾ, ਇੱਧਰ ਚੌਂਕੀ ਇੰਚਾਰਜ ਬੱਸ ਸਟੈਂਡ ਤੋਂ ਆਏ ਸੀ, ਉਹਨਾਂ ਨੇ ਸਾਰਾ ਦੇਖਿਆ। ਆਪਣੇ ਵੱਲੋਂ ਤੇ ਉਹ ਕਾਰਵਾਈ ਕਰ ਰਹੇ ਆ ਹੁਣ, ਬਟ ਜੇ ਪ੍ਰੋਪਰ ਕਾਰਵਾਈ ਹੋਏ ਤਾਂ ਬੰਦੇ ਫੜੇ ਜਾ ਸਕਦੇ, ਕੋਈ ਇੱਦਾਂ ਦਾ ਚਾਂਸ ਨਹੀਂ ਹੈ ਵੀ ਬੰਦੇ ਨਿਕਲ ਜਾਣ, ਕਿਉਂਕਿ ਉਹਨਾਂ ਦੇ ਕਾਫੀ ਰੈਫਰੈਂਸ ਇੱਥੇ ਹੈਗੇ ਨੇ। ਪਲੱਸ
ਸਾਹਿਬ, ਇੱਕ ਚੀਜ਼ ਦੱਸੋ, ਜਿਹੜਾ ਆਪਣੇ ਲੋਕਰ ਤੁਸੀਂ ਕਹਿ ਰਹੇ ਸੀ, ਉਹਦੇ ਵਿੱਚ ਅਮੂਮਨ ਸਮਾਨ ਕਿੰਨਾ ਸੀਗਾ? ਐਗਜ਼ੈਕਟਲੀ ਗੱਲ ਕਰੀਏ ਚੀਜ਼ਾਂ ਦੀ ਜਾਂ ਪੈਸੇ ਦੀ, ਕੁੱਲ ਨੁਕਸਾਨ ਹੋਇਆ ਕਿ ਕਿਹੜੀ ਕਿਹੜੀ ਚੀਜ਼ਾਂ ਦਾ ਹੋਇਆ?
ਕੁੱਲ ਨੁਕਸਾਨ ਹੋਇਆ ਜੀ 6000 ਦੇ ਕਰੀਬ ਡਾਲਰ ਸੀਗਾ ਜੀ, ਤੇ ਇੰਡੀਅਨ ਕਰੰਸੀ ਸੀ ਅਰਾਊਂਡ 60-70 ਹਜ਼ਾਰ ਲੱਖ ਰੁਪਏ ਹੋਣੀ, ਕਿਉਂਕਿ ਮੈਂ ਸੈਲਰੀ ਵਾਸਤੇ ਸੀਗੇ, ਪੇਮੈਂਟ ਘਰ ਪਈ ਤੇ ਮੈਂ ਲੈ ਗਿਆ ਸੀਗਾ ਸਵੇਰੇ, ਨਾਲ ਲੈ ਗਿਆ ਸੀ।
ਅਮਰੀਕਨ ਡਾਲਰ।
ਪਲੱਸ ਹੋਰ ਕੀਮਤੀ ਸਮਾਨ ਸੀ, ਥੋੜ੍ਹੀ ਬਹੁਤੀ ਜੁਐਲਰੀ ਹੋਣੀ, ਕਾਫੀ ਜੁਐਲਰੀ ਅਸੀਂ ਲੋਕਰ 'ਚ ਰੱਖਤੀ ਸੀ ਕਿਉਂਕਿ ਵਾਈਫ ਨੇ ਜਾਣਾ ਸੀਗਾ।
ਬਾਹਰ ਬੈਂਕ 'ਚ ਆਪਣੇ।
ਥੋੜ੍ਹੀ ਬਹੁਤੀ ਕਿਤੇ ਪਈ ਹੈ, ਉਹ ਹੁਣ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਕਿ ਉਹ ਤਾਂ ਵਾਈਫ ਨੂੰ ਪਤਾ ਕੀ ਕੀ ਉਹ 'ਚ ਗਿਆ। ਛੋਟੀਆਂ ਮੋਟੀਆਂ ਚੀਜ਼ਾਂ ਵੀ ਹੋਣ ਤੇ 5-7 ਤੋਲੇ ਤੇ ਕਿਤੇ ਨਹੀਂ ਗਏ। ਤੇ ਬਾਕੀ ਜਿਹੜਾ ਉਹਨੇ ਜਿੱਦਾਂ ਹੁਣ ਐਪਲ ਦੀ ਵਾਚ ਸੀਗੀ ਜਾਂ ਹੋਰ ਸੀਗੇ ਚੀਜ਼ਾਂ, ਕੀਮਤੀ ਸਮਾਨ, ਘੜੀਆਂ ਵੀ ਸੀਗੀਆਂ ਹੋਰ, ਉਹ ਉਹਨੇ ਕੁਛ ਨਹੀਂ ਲੱਗਿਆ। ਇੱਕ ਸੈਕਿੰਡ ਡਰਾਅਰ ਜਿਹੜਾ ਖੁੱਲ੍ਹਾ ਹੀ ਰਹਿੰਦਾ, ਉਹਨੂੰ ਲੋਕ ਨਹੀਂ ਹੈਗਾ, ਉਹਦੇ 'ਚ 100 ਦੇ ਨੋਟਾਂ ਦੀ ਗੱਡੀ ਸੀ ਅੱਧੀ ਕੁ, ਨਵੇਂ ਨੋਟ ਜਿੱਦਾਂ ਕਿਤੇ ਰੱਖਦੇ ਯੂਜ਼ ਕਰਨ ਲਈ, ਉਹ ਵੀ ਉੱਦਾਂ ਹੀ ਪਈ ਹੈ।
ਜੀ
ਤੇ ਬਾਕੀ ਉਹਨੇ ਪਰਫਿਊਮ ਜਿਹੜੇ ਤੇ ਸਕੋਚ ਦੀਆਂ ਦੋ ਚਾਰ ਬੋਤਲਾਂ ਤੇ ਪਰਫਿਊਮਸ ਚਾਰ ਪੰਜ ਜਿਹੜੇ ਕੋਸਟਲੀ ਸੀਗੇ ਉਹ, ਪਲੱਸ ਜਿੱਦਾਂ ਹੁਣ ਬਾਅਦ 'ਚ ਫਿਰ ਮੈਂ ਜਿਹੜਾ ਕੈਮਰਿਆਂ 'ਚ ਸਰਚ ਕੀਤਾ, ਕਿਉਂਕਿ ਘਰ ਅੰਦਰ ਕੈਮਰੇ ਲੱਗੇ ਸੀ, ਉਹਦੇ 'ਚ ਉਹ ਨਜ਼ਰ ਆ ਰਿਹਾ ਵਾ ਵੀ ਸਾਡੇ ਆਪਣੇ ਹੀ ਇੱਥੋਂ ਟੈਚੀ ਥੱਲੋਂ ਲੈ ਕੇ ਗਿਆ ਤੇ ਉਹਦੇ 'ਚ ਉਹਨੇ ਸਮਾਨ ਭਰਿਆ ਤੇ ਜਿੱਦਾਂ ਸ਼ੂ ਰੈਕ 'ਚੋਂ ਸ਼ੂ ਕੱਢ ਰਿਹਾ, ਉਹ ਨਜ਼ਰ ਆਇਆ ਕੈਮਰੇ 'ਚ।
ਅੱਛਾ, ਬੂਟ ਬਾਟ ਜਿਹੜੇ ਜੋ ਕੀਮਤੀ ਜਿਹੜੇ ਉਹਨਾਂ ਦੇ।
ਮਤਲਬ ਜਿਹੜੇ ਜਿਹੜੇ ਜਿਹੜੀਆਂ ਚੀਜ਼ਾਂ ਕੈਮਰੇ 'ਚ ਕਵਰ ਸੀਗੀਆਂ, ਬਾਕੀ ਤਾਂ ਹੁਣ ਪਤਾ ਲੱਗੇਗਾ ਕੀ ਹੋਇਆ ਐਗਜ਼ੈਕਟਲੀ।
ਹਾਂ। ਜੀ ਜੀ ਜੀ।
ਜਿਹੜੀਆਂ ਕਵਰ ਸੀਗੀਆਂ ਉਹ ਲੈ ਕੇ ਗਿਆ ਤੇ ਬਸ ਬਾਕੀ ਚੀਜ਼ਾਂ ਤੁਹਾਡੇ ਸਾਰੀਆਂ ਸਾਹਮਣੇ ਹੈ ਜੀ।
ਤੋ ਇਹ ਸਨ ਸਾਡੇ ਨਾਲ ਮਹਿਤਾ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਇੰਨੇ ਸਾਲਾਂ ਦਾ ਬੰਦਾ ਇੱਕ ਵਿਸ਼ਵਾਸ ਪਾਤਰ ਬੰਦਾ ਸੀਗਾ, ਜਿਸ ਦੇ ਤਹਿਤ ਇਹ ਕਾਰਾ ਕੀਤਾ ਗਿਆ ਤੇ ਪੂਰੇ ਪਰਿਵਾਰ ਸਮੇਤ ਉਹ ਜਿਹੜਾ ਕੀਮਤੀ ਸਮਾਨ ਤੇ ਲੱਖਾਂ ਦਾ ਜਿਹੜਾ ਚੀਜ਼ ਹੈ ਸਮਾਨ ਲੈ ਕੇ ਉਹ ਚੋਰੀ ਹੋ ਗਿਆ। ਤੇ ਲੋਕਾਂ ਨੂੰ ਇੱਕ ਇਹੀ ਮੈਸੇਜ ਹੈ ਕਿ ਅਗਰ ਤੁਸੀਂ ਕੇਅਰ ਟੇਕਰ ਰੱਖਦੇ ਹੋ, ਚਾਹੇ ਉਹ ਤੁਹਾਡੇ ਕਿੰਨੇ ਵੀ ਸਾਲਾਂ ਤੋਂ ਤੁਹਾਡੇ ਨਾਲ ਰਹਿ ਰਹੇ, ਬਟ ਟਾਈਮ ਟੂ ਟਾਈਮ ਉਹਨਾਂ ਦੇ ਨਾਲ ਇੱਕ ਕਨਵਰਸੇਸ਼ਨ ਜਾਂ ਇੱਕ ਜਿਹੜਾ ਆਪਣੇ ਉਹਨਾਂ ਨਾਲ ਰਾਬਤਾ ਜ਼ਰੂਰ ਬਣਾ ਕੇ ਰੱਖੋ, ਤਾਂ ਕਿ ਅਗਰ ਤੁਸੀਂ ਉਹਨਾਂ ਦੇ ਨਾਲ ਰਾਬਤਾ ਬਣਾ ਕੇ ਰੱਖਦੇ ਹੋ, ਉਹਨਾਂ ਦੇ ਹਾਵ ਭਾਵ ਜਾਂ ਉਹਨਾਂ ਦੇ ਜਿਹੜੇ ਕੋਈ ਦਿਮਾਗ 'ਚ ਪਲੈਨਿੰਗ ਹੁੰਦੀ ਹੈ, ਤੇ ਕਿਤੇ ਨਾ ਕਿਤੇ ਤੁਸੀਂ ਇਸ ਚੀਜ਼ ਤੋਂ ਬਚਾਅ ਹੋ ਸਕਦਾ ਹੈ। ਲੋਕੀ ਜ਼ਰੂਰ ਆਪਣੇ ਕੇਅਰ ਟੇਕਰ ਜ਼ਰੂਰ ਰੱਖਣ, ਪਰ ਕੇਅਰ ਟੇਕਰ ਉਹਨਾਂ ਦੇ ਹੀ ਉਸੇ ਲਿਮਿਟ ਤੱਕ ਰੱਖਣਾ ਚਾਹੀਦਾ ਕਿ ਤੁਹਾਡੇ ਕਿਸੇ ਵੀ ਤਰੀਕੇ ਨਾਲ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਜਲੰਧਰ ਤੋਂ PTC news ਲਈ ਜਗਰੂਪ।